ਫਗਵਾੜਾ ਨਜ਼ਦੀਕ ਪਿੰਡ ਨਸੀਰਾਬਾਦ ਦੇ ਮਹਿਲਾਵਾਲੀ ਚੋਅ ਦੇ ਬੰਨ ਦੀ ਤਿੰਨ ਜਗ੍ਹਾ ਤੋਂ ਮਿੱਟੀ ਧੱਸ ਜਾਣ ਨਾਲ ਜਿੱਥੇ ਪਿੰਡ ਦੇ ਲੋਕਾਂ ਵਿੱਚ ਸਹਿਮ ਦਾ ਮਾਹੌਲ ਹੈ, ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਚੋਅ ਵਿੱਚ ਪਾਣੀ ਤਾਂ ਨਹੀਂ ਆਇਆ, ਪਰ ਪਿਛਲੇ 2-3 ਦਿਨਾਂ ਤੋਂ ਹੋ ਰਹੀ ਬਾਰਿਸ਼ ਨਾਲ ਬੰਨ ਦੀ ਮਿੱਟੀ ਧੱਸ ਜਾਣ ਨਾਲ ਪਿੰਡ ਮਲਕਪੁਰ ਨਾਲ ਜੁੜਨ ਵਾਲਾ ਬੰਨ ਦਾ ਸੰਪਰਕ ਟੁੱਟ ਗਿਆ ਸੀ, ਜਿਸ ਨਾਲ ਰਾਹਗੀਰਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਸੀ। ਜਿਸ ਨੂੰ ਲੈ ਕੇ ਬੀਤੀ 4 ਅਗਸਤ ਨੂੰ ਨਵਰੰਗ ਚੈਨਲ ਵੱਲੋਂ ਇੱਕ ਖਬਰ ਨੂੰ ਬੜੀ ਹੀ ਪ੍ਰਮੁੱਖਤਾ ਨਾਲ ਪ੍ਰਸਾਰਿਤ ਕੀਤਾ ਗਿਆ ਸੀ, ਜਿਸ ਦਾ ਅਸਰ ਉਸ ਸਮੇਂ ਦੇਖਣ ਨੂੰ ਮਿਲਿਆ ਜਦੋਂ ਡਰੇਨ ਵਿਭਾਗ ਹੁਸ਼ਿਆਰਪੁਰ ਵੱਲੋਂ ਤਿੰਨ ਟਰਾਲੀਆਂ ਮਿੱਟੀ ਦੇ ਬੋਰਿਆਂ ਨਾਲ ਭਰ ਕੇ ਆ ਗਈਆਂ ਤੇ ਟੁੱਟੇ ਹੋਏ ਬੰਨ ਤੇ ਮਿੱਟੀ ਪਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੇਟ ਰਾਮਦਾਸ ਨੇ ਦੱਸਿਆ ਕਿ ਇਸ ਬੰਨ ਨੂੰ ਬੰਨ੍ਹਣ ਲਈ ਵੱਡੀ ਗਿਣਤੀ ਵਿੱਚ ਲੇਬਰ ਲੱਗੀ ਹੋਈ ਹੈ। ਇਸ ਮੌਕੇ ਪਿੰਡ ਨਸੀਰਾਬਾਦ ਦੀ ਪੰਚਾਇਤ ਤੋਂ ਇਲਾਵਾ ਪਿੰਡ ਵਾਸੀਆਂ ਨੇ ਨਵਰੰਗ ਚੈਨਲ ਦੀ ਪੂਰੀ ਟੀਮ ਦਾ ਧੰਨਵਾਦ ਕੀਤਾ। ਪਿੰਡ ਨਸੀਰਾਬਾਦ ਤੋਂ ਨਵਰੰਗ ਚੈਨਲ ਲਈ ਅਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਇਹਦੇ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਕੁਝ ਦਿਨ ਪਹਿਲਾਂ ਇਹ ਅਸੀਂ ਪ੍ਰਸ਼ਾਸਨ ਨੂੰ ਖਬਰ ਲਵਾਈ ਸੀ ਵੀ ਸਾਡੇ ਚੋਅ ਦਾ ਕੋਈ ਬੰਨ ਬੈਠ ਗਿਆ ਆ, ਕੋਈ ਸਫੈਦਾ ਵੀ ਡਿੱਗਿਆ ਇੱਧਰ, ਤਾਂ ਉਹਦੇ ਕਰਕੇ ਅਸੀਂ ਕੋਈ ਖਬਰ ਵੀ ਲਵਾਈ ਸੀ।
ਜੀ।
ਤਾਂ ਅਸੀਂ ਆਪਣੇ ਡਰੇਨ ਵਿਭਾਗ ਕੋਲ ਉੱਥੇ ਹੁਸ਼ਿਆਰਪੁਰ ਗਏ ਵੀ ਸੀਗੇ।
ਜੀ।
ਉਹਨਾਂ ਨਾਲ ਵੀ ਅਸੀਂ ਰਾਬਤਾ ਕੀਤਾ, ਐਪਲੀਕੇਸ਼ਨ ਵੀ ਦਿੱਤੀ ਸੀਗੀ।
ਜੀ।
ਚਲੋ ਦੇਰ ਆਏ ਦਰੁਸਤ ਆਏ, ਉਹਨਾਂ ਨੇ ਸਾਡਾ ਮੌਕਾ ਸਾਂਭਿਆ, ਉਹ ਟਾਈਮ ਨਾਲ ਬੰਨ ਬਣਾਉਣ ਦੀ ਕੋਸ਼ਿਸ਼ ਕੀਤੀ ਆ।
ਜੀ। ਜੀ।
ਆ ਹੁਣ ਮੇਰਾ ਕੱਲ੍ਹ ਇੱਕ ਟਰੈਲੀ ਸੁੱਟ ਗਏ ਮਿੱਟੀ ਦੀ ਤੇ ਚਾਰ ਪੰਜ ਟਰੈਲੀਆਂ ਅੱਜ ਤਕਰੀਬਨ 1000 ਬੋਰਾ ਮਿੱਟੀ ਦਾ ਭਰ ਕੇ ਤਾਂ ਲੈ ਕੇ ਆਏ ਇੱਥੋਂ ਬਲਡੇ ਤੋਂ।
ਜੀ। ਜੀ।
ਤਾਂ ਲੇਬਰ ਵੀ ਨਾਲ ਆਈ ਉੱਥੋਂ ਜੀ।
ਜੀ।
ਆ ਸਾਰਾ ਕੰਮ ਚੱਲ ਰਿਹਾ ਤੁਹਾਡੇ ਸਾਹਮਣੇ ਆ। ਤਾਂ ਇਸ ਵੇਲੇ ਬੰਨ ਨੂੰ ਬੰਨ ਰਹੇ ਆ, ਇਸ ਕਰਕੇ ਸਾਡੀ ਪ੍ਰਸ਼ਾਸਨ ਨੇ ਟਾਈਮ ਸਿਰ ਸੁਣੀ ਆ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ ਸਰ, ਕਿੰਨੇ ਜਗ੍ਹਾ ਤੋਂ ਟੁੱਟਿਆ ਸੀਗਾ ਜੀ ਇਹ?
ਇਹ ਤਕਰੀਬਨ ਤਿੰਨ ਚਾਰ ਜਗ੍ਹਾ ਤੋਂ ਟੁੱਟਾ ਸੀਗਾ ਜੀ। ਇੱਕ ਜਗ੍ਹਾ ਤੋਂ ਤਾਂ ਬਹੁਤ ਹੈ ਜੀ ਟੁੱਟਿਆ।
ਜੀ। ਜੀ ਜੀ।
ਤੇ ਦੋ ਤਿੰਨ ਜਗ੍ਹਾ ਤੋਂ ਹੋ ਰਿਹਾ, ਥੋੜ੍ਹਾ ਜਿਹਾ ਸਾਈਡ ਤੋਂ ਟੁੱਟਾ, ਸਫੈਦਾ ਵੀ ਡਿੱਗਿਆ। ਇਹ ਅਸੀਂ ਖਬਰ ਲਵਾਈ ਸੀ ਆਪਣੇ ਦੈਨਿਕ ਭਾਸਕਰ ਤੇ NAVRANG TV ਦੇ ਵਿੱਚ, ਟੀਵੀ ਵਿੱਚ ਵੀ ਆਇਆ ਸੀਗਾ ਤੇ ਖਬਰ ਵੀ ਲਵਾਈ ਸੀ।
ਜੀ।
ਤੇ ਇਸ ਕਰਕੇ ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਦੀ ਖਬਰ ਦਾ ਅਸਰ ਸਰਕਾਰ ਤੱਕ ਪਹੁੰਚਿਆ, ਇਸ ਕਰਕੇ ਟਾਈਮ ਸਿਰ ਕੰਮ ਹੋਇਆ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਇੱਥੇ ਮਹਿਲਾਂਵਾਲੀ ਚੋਅ ਦੇ ਪਿਛਲੇ ਦਿਨਾਂ ਨੇ ਕੋਈ 4 ਤਰੀਕ ਦੇ ਲਾਗੇ ਛਾਗੇ ਇਹ ਟੁੱਟ ਗਿਆ ਸੀਗਾ ਤੇ ਅੱਜ ਤੁਸੀਂ ਵੀ ਮਿੱਟੀ ਪਾ ਰਹੇ ਹੋ, ਤੇ ਕਿਹਦੇ ਵੱਲੋਂ ਆਏ ਜੀ ਇਹ?
ਇਹ ਹੈਗਾ ਜੀ ਚੋਅ ਵਾਲਾ ਮਹਿਕਮਾ।
ਹਾਂਜੀ।
ਡਰੇਨ ਵਿਭਾਗ।
ਡਰੇਨ ਵਿਭਾਗ ਹੁਸ਼ਿਆਰਪੁਰ ਜੀ।
ਹਾਂਜੀ, ਹਾਂਜੀ, ਹੁਸ਼ਿਆਰਪੁਰ।
ਹਾਂਜੀ।
ਇਹ ਅੱਗੇ ਮਿੱਟੀ ਵੀ ਪਾ ਕੇ ਗਏ ਜੀ ਇੱਥੇ।
ਜੀ।
ਤਾਂ ਹੁਣ ਤਿੰਨ ਟਰਾਲੀਆਂ ਲਿਆਂਦੀਆਂ ਆਪਾਂ ਬੋਰਿਆਂ ਦੀਆਂ ਭਰ ਕੇ। ਇੱਥੇ ਕੋਈ ਮਿੱਟੀ ਮਿਲਣੀ ਨਹੀਂ ਸੀ, ਆਲੇ ਦੁਆਲੇ ਪਾਣੀ ਖੜਾ।
ਹਾਂਜੀ।
ਤੇ ਅਸੀਂ ਉੱਧਰੋਂ ਹੁਸ਼ਿਆਰਪੁਰ ਵੱਲੋਂ ਭਰਾ ਕੇ ਲਿਆਂਦੀਆਂ ਟਰਾਲੀਆਂ।
ਜੀ।
ਤਿੰਨ ਟਰਾਲੀਆਂ ਆਈਆਂ, ਦੋ ਮਿੱਟੀ ਦੀਆਂ ਪਾਈਆਂ ਸੀ ਕੱਲ੍ਹ।
ਜੀ।
ਤੇ ਬਾਕੀ ਆ ਜਿਹੜੇ ਬੰਦੇ ਹੈਗੇ ਹੈ ਮਹਿਕਮੇ ਨੇ ਭੇਜੇ ਹੋ ਜੀ।
ਜੀ।
ਹਾਂਜੀ, ਮਿੱਟੀ ਦਾ ਜਿਹੜਾ ਤਿੰਨ ਬੋਰੇ ਟਰਾਲੀਆਂ ਆਂਦੀਆਂ, ਆਪਾਂ ਤਿੰਨੇ ਹੀ ਅੱਜ ਪੈਣੀਆਂ ਜੀ।
ਅੱਛਾ ਜੀ।
ਕਿਉਂਕਿ ਆਹ ਮੋਹਰੇ, ਆਹ ਜਿਹੜਾ ਹੈ ਨਾ ਮੋਹਰੇ, ਇਹ ਹੋਊਗਾ ਕੱਲ੍ਹ ਨੂੰ ਜਾਂ ਪਰਸੋਂ ਨੂੰ, ਜਿੱਦਣ ਵੀ ਹੋ ਗਿਆ।
ਹਾਂਜੀ।
ਇਹ ਅੱਜ ਜਿਹੜਾ ਜਿੰਨਾ ਸਾਡੇ ਕੋਲ ਹੋ ਗਿਆ, ਅੱਜ ਕਰ ਦੇਣਾ ਅਸੀਂ।
ਠੀਕ ਹੈ ਜੀ।